26 ਜਨਵਰੀ ਦੇ ਮੱਦੇਨਜ਼ਰ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਲਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਚਲਦੇ ਹੀ ਜ਼ਿਲ੍ਹਾ ਸੰਗਰੂਰ ਦੀ ਧੂਰੀ ਪੁਲਿਸ ਵੱਲੋਂ ਧੂਰੀ ਵਿਖੇ ਵੀ ਸਪੈਸ਼ਲ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਦੋ ਪਹੀਆ ਵਾਹਨਾਂ ਦੇ ਕਾਗਜ਼ ਚੈੱਕ ਕੀਤੇ ਗਏ ਅਤੇ ਨਾਲ ਹੀ ਟ੍ਰਿਪਲਿੰਗ ਦੇ ਚਲਾਨ ਕੀਤੇ ਗਏ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਦੇ ਮੱਦੇਨਜ਼ਰ ਵਾਹਨ ਹੌਲੀ ਚਲਾਏ ਜਾਣ ਅਤੇ ਹਮੇਸ਼ਾ ਹੀ ਵਾਹਨਾਂ ਦੇ ਕਾਗਜ਼ ਪੂਰੇ ਰੱਖੇ ਜਾਣ ਅਤੇ ਸਰਕਾਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਸਰਕਾਰੀ ਅਪਰੂਵਡ ਨੰਬਰ ਪਲੇਟਾਂ ਹੀ ਵਾਹਨਾਂ ਤੇ ਲਗਾਈਆਂ ਜਾਣ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ 26 ਜਨਵਰੀ ਦੇ ਮੱਦੇਨਜ਼ਰ ਇਸ ਤਰ੍ਹਾਂ ਦੀ ਨਾਕੇਬੰਦੀ ਕੀਤੀ ਗਈ ਹੈ ਅਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੀ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾਵੇਗੀ।
ਦੇਖੋ, ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਸੰਗਰੂਰ ਦੀਆਂ ਹਦਾਇਤਾਂ ਨੇਗੀਆਂ ਵੀ 26 ਜਨਵਰੀ ਦਾ ਦਿਨ ਅੱਗੇ ਆ ਰਿਹਾ ਹੈ। ਉਹਦੇ ਸੰਬੰਧੀ ਸਿਕਿਉਰਿਟੀ ਪੁਆਇੰਟ ਆਫ View ਨੂੰ ਦੇਖਦੇ ਹੋਏ ਪੂਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਅੱਜ 4 ਤੋਂ 5 ਲੱਗੀ ਸੀ, ਜਿਹਦੇ ਵਿੱਚ ਸਪੈਸ਼ਲ ਵਹੀਕਲ ਤੇ ਸਪੈਸ਼ਲ ਜਿਹੜੇ ਮੋਟਰਸਾਈਕਲ ਵਿਦਆਊਟ ਨੰਬਰ ਜਾਂ ਟ੍ਰਿਪਲ ਰਾਈਡਿੰਗ ਹੈ, ਉਹ ਚੈੱਕ ਕੀਤੀ ਗਈ ਹੈ ਤੇ ਜਿਹੜਾ ਕੋਈ ਫਾਲਟ ਪਾਇਆ ਗਿਆ ਉਹਦਾ ਚਲਾਨ ਕੀਤਾ ਗਿਆ। ਤੇ ਬਾਕੀ ਆਮ ਲੋਕਾਂ ਨੂੰ ਸੁਚੇਤ ਰਹਿਣ ਦੀ, ਧੁੰਦਾਂ ਦਾ ਮੌਸਮ ਹੈ, ਡਰਾਈਵਿੰਗ ਨੂੰ ਬੜੇ ਧਿਆਨ ਨਾਲ ਚਲਾਉਣ ਦੀ ਜਿਹੜੀ ਹੈਗੀ ਹਦਾਇਤ ਕੀਤੀ ਹੈ। ਤੇ ਇਸ ਤੋਂ ਇਲਾਵਾ ਬਾਕੀ ਸ਼ਹਿਰ 'ਚ ਅਮਨ ਸ਼ਾਂਤੀ ਬਣੇ ਰਹੇ, ਸਾਡਾ ਮੇਨ ਪਰਪਸ ਇਹ ਹੁੰਦਾ ਹੀ ਹੈ।